ਸ਼ਿਕਵੇ ਸ਼ਿਕਾਇਤਾਂ ਮਿਹਣੇ ਦਿੰਦਿਆਂ ਲੰਘ ਗਈ ਉਮਰ ਸਾਰੀ, ਨੇ ਰੱਬ ਦਾ ਨਾਮ ਜਪਿਆ ਨਾ ਸ਼ੁਕਰ ਮਨਾਇਆ, ਸਿਰ ਪਾਪਾਂ ਦੀ ਪੰਡ ਭਾਰੀ। ਹੱਥੀਂ ਦਿੱਤਿਆਂ ਨਾ ਦੰਦੀ ਖੁੱਲ੍ਹਣ, ਗੁਨਾਹਾਂ ਤੋਂ ਜੀ ਡਰਦਾ, ਜਿਨ੍ਹਾਂ ਦੀ ਖਾਤਰ ਪਾਪ ਕਮਾਏ, ਹਾਮੀ ਕੋਈ ਨਾ ਭਰਦਾ, ਹਾਮੀ ਕੋਈ ਨਾ ਭਰਦਾ। Hi guys, welcome to back 1A kahani. ਮੇਰਾ ਨਾਮ ਹੈ ਸੁਮਨ। ਮੈਂ ਅੱਜ ਲੈ ਕੇ ਆਈ ਹਾਂ ਪਛਤਾਵਾ ਕਹਾਣੀ, ਜੋ ਤੁਹਾਨੂੰ ਬਹੁਤ ਪਸੰਦ ਆਵੇਗੀ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਕਹਾਣੀ। ਇੱਕ ਗਰੀਬ ਪਰਿਵਾਰ 'ਚ ਹਰੀ ਨਾਮ ਦਾ ਬੱਚਾ ਸੀ। ਉਹ ਆਪਣੇ ਘਰ ਵਿੱਚ ਇਕੱਲਾ ਰਹਿੰਦਾ ਸੀ। ਬਚਪਨ ਵਿੱਚ ਹੀ ਉਸਦੇ ਮਾਂ-ਪਿਓ ਮਰ ਚੁੱਕੇ ਸਨ। ਉਸ ਸਮੇਂ ਹਰੀ ਦੀ ਉਮਰ ਲਗਭਗ 8-9 ਸਾਲ ਦੀ ਸੀ। ਜਦ ਉਹ 14 ਸਾਲਾਂ ਦਾ ਹੋਇਆ ਤਾਂ ਉਹ ਆਪਣੇ ਖੇਤਾਂ ਵਿੱਚ ਕੰਮ ਕਰਨ ਲੱਗ ਪਿਆ। ਹਰੀ ਪਰਮਾਤਮਾ ਦਾ ਵੀ ਬਹੁਤ ਵੱਡਾ ਭਗਤ ਸੀ। ਖੇਤਾਂ ਵਿੱਚ ਕੰਮ ਕਰਨ ਦੇ ਨਾਲ-ਨਾਲ ਉਹ ਪਰਮਾਤਮਾ ਦਾ ਸਿਮਰਨ ਵੀ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਹਰੀ ਦੀ ਮਿਹਨਤ ਰੰਗ ਲਿਆਈ ਅਤੇ ਉਹ ਇੱਕ ਦਿਨ ਬਹੁਤ ਵੱਡਾ ਜ਼ਿਮੀਂਦਾਰ ਬਣ ਗਿਆ। ਉਸ ਦਾ ਵਿਆਹ ਵੀ ਹੋ ਗਿਆ। ਹਰੀ ਦੀ ਘਰਵਾਲੀ ਬਹੁਤ ਸੋਹਣੀ ਤੇ ਸਮਝਦਾਰ ਸੀ। ਇੱਕ ਸਾਲ ਦੇ ਅੰਦਰ ਹੀ ਉਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਹੁਣ ਉਸ ਦੇ ਘਰ ਹਰ ਸਮੇਂ ਹੱਸੀ ਤੇ ਬੱਚਿਆਂ ਦੀਆਂ ਕਿਲਕਾਰੀਆਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਸਨ। 2-3 ਸਾਲਾਂ ਬਾਅਦ ਇੱਕ ਹੋਰ ਪੁੱਤਰ ਦਾ ਜਨਮ ਹੋਇਆ। ਸਾਰਾ ਦਿਨ ਦੋਨੋਂ ਜਣਿਆਂ ਦਾ ਬੱਚਿਆਂ ਨਾਲ ਹੱਸ ਖੇਡ ਕੇ ਚੰਗੇ ਦਿਨ ਲੰਘਦੇ ਰਹੇ। ਇੱਕ ਦਿਨ ਉਹ ਵੀ ਸਮਾਂ ਆ ਗਿਆ ਜਦੋਂ ਹਰੀ ਨੇ ਆਪਣੇ ਬੱਚੇ ਪੜ੍ਹਨ ਲਈ ਚੰਗੇ ਸਕੂਲ ਵਿੱਚ ਲਾਏ। ਬੱਚਿਆਂ ਦੇ ਕਹਿਣ ਤੋਂ ਪਹਿਲਾਂ ਹੀ ਉਹ ਉਹਨਾਂ ਦੀ ਹਰ ਖੁਆਇਸ਼ ਪੂਰੀ ਕਰ ਦਿੰਦਾ ਸੀ। ਉਹ ਆਪਣੇ ਬੱਚਿਆਂ ਨੂੰ ਖਾਣ ਪੀਣ ਲਈ ਖੁੱਲ੍ਹਾ ਖਰਚਾ ਦਿੰਦਾ ਸੀ। ਹਰੀ ਦੀ ਘਰਵਾਲੀ ਉਸ ਨੂੰ ਸਮਝਾਉਂਦੀ ਰਹਿੰਦੀ ਕਿ ਤੁਸੀਂ ਬੱਚਿਆਂ ਨੂੰ ਵਿਗਾੜ ਦੇਣਾ, ਤੁਸੀਂ ਇਹਨਾਂ ਨੂੰ ਇੰਨੇ ਪੈਸੇ ਨਾ ਦੇਵੋ, ਇਹ ਵਿਗੜ ਜਾਣਗੇ। ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਜਦੋਂ ਤੁਹਾਡੇ ਸਿਰ ਵਿੱਚ ਇਹਨਾਂ ਨੇ ਗਲੀਆਂ ਕੀਤੀਆਂ। ਪਰ ਹਰੀ ਆਪਣੀ ਪਤਨੀ ਦੀ ਗੱਲ ਨੂੰ ਹਮੇਸ਼ਾ ਹੱਸ ਕੇ ਟਾਲ ਦਿੰਦਾ। ਭਾਗਵਾਨੇ, ਕੁਝ ਨਹੀਂ ਹੁੰਦਾ, ਕਰ ਲੈਣ ਦੇ ਬੱਚਿਆਂ ਨੂੰ ਆਪਣੇ ਸਿਰ ਤੇ ਐਸ਼। ਮੈਂ ਆਪਣੇ ਬਚਪਨ ਵਿੱਚ ਬਹੁਤ ਦੁੱਖ ਕੱਟੇ ਨੇ। ਹਰੀ ਦੇ ਦੋਵੇਂ ਪੁੱਤਰ ਜਵਾਨ ਹੋ ਗਏ। ਉਹ ਪੜ੍ਹਨ ਕਾਲਜਾਂ ਵਿੱਚ ਲੱਗ ਗਏ। ਉਹਨਾਂ ਦੇ ਘਰੇ ਲੇਟ ਆਉਣਾ, ਯਾਰਾਂ ਦੋਸਤਾਂ ਨਾਲ ਪਾਰਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਰੀ ਦੇ ਬੱਚੇ ਬੁਰੀ ਸੰਗਤ ਵਿੱਚ ਪੈ ਗਏ। ਜਦ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਬਹੁਤ ਦੇਰ ਹੋ ਚੁੱਕੀ ਸੀ। ਉਹਨਾਂ ਦੇ ਖੁੱਲ੍ਹੇ ਖਰਚਿਆਂ ਨੇ ਹਰੀ ਨੂੰ ਹਿਲਾ ਕੇ ਰੱਖ ਦਿੱਤਾ। ਨੌਬਤ ਇੱਥੋਂ ਤੱਕ ਆ ਗਈ ਕਿ ਜੇਕਰ ਰੁਪਏ ਮੰਗਣ ਤੇ ਹਰੀ ਉਹਨਾਂ ਨੂੰ ਦੇਣ ਤੋਂ ਮਨ੍ਹਾ ਕਰ ਦਿੰਦਾ ਤਾਂ ਉਸ ਤੋਂ ਕੁੱਟ ਕੇ ਖੋਹ ਲੈਂਦੇ। ਨਾ ਮਿਲਣ ਤੇ ਆਪਣੇ ਹੀ ਘਰ ਆਪਣੀ ਮਾਂ ਦੇ ਗਹਿਣੇ ਚੋਰੀ ਕਰਕੇ ਵੇਚ ਦਿੰਦੇ।
ਹਰੀ ਦਾ ਕਾਰੋਬਾਰ ਠੱਪ ਹੋ ਗਿਆ। ਉਹ ਕੰਗਾਲ ਹੋ ਗਿਆ। ਜੋ ਉਸਨੇ ਮਿਹਨਤ ਕਰਕੇ ਕਾਰੋਬਾਰ ਖੜ੍ਹਾ ਕੀਤਾ ਸੀ, ਉਹ ਬੱਚਿਆਂ ਦੇ ਕਾਰਨ ਢਹਿ ਗਿਆ। ਹਰੀ ਆਪਣੀ ਜ਼ਿੰਦਗੀ ਤੋਂ ਤੰਗ ਆ ਚੁੱਕਾ ਸੀ। ਉਹ ਹਰ ਸਮੇਂ ਪਰਮਾਤਮਾ ਨੂੰ ਕੋਸਣ ਲੱਗ ਪੈਂਦਾ। ਆਪਣੇ ਆਪ ਨੂੰ ਕਹਿੰਦਾ ਰਹਿੰਦਾ, ਹੁਣ ਮੈਂ ਤੇ ਮੁੱਕ ਜਾਵਾਂ, ਪਤਾ ਨਹੀਂ ਰੱਬ ਨੇ ਕਿਹੜੇ ਜਨਮ ਦਾ ਵੈਰ ਕੱਢਿਆ ਮੇਰੇ ਨਾਲ, ਇਹੋ ਜਿਹੇ ਪੁੱਤ ਦੇ ਕੇ। ਇਸ ਨਾਲੋਂ ਮੈਂ ਬੇਔਲਾਦ ਹੀ ਚੰਗਾ ਸੀ। ਇੰਜ ਕਰਦੇ ਕਰਦੇ ਕਈ ਮਹੀਨੇ ਗੁਜ਼ਰ ਗਏ। ਇੱਕ ਦਿਨ ਹਰੀ ਬੱਚਿਆਂ ਤੋਂ ਦੁਖੀ ਹੋ ਕੇ ਸੱਚੀ ਹੀ ਮਰਨ ਨੂੰ ਤੁਰ ਪਿਆ। ਉਹ ਆਪਣੇ ਖੇਤ ਪਹੁੰਚ ਗਿਆ। ਉਹ ਇੱਕ ਦਰੱਖਤ ਹੇਠਾਂ ਬੈਠ ਗਿਆ। ਮਰਨ ਤੋਂ ਪਹਿਲਾਂ ਉਹ ਪਰਮਾਤਮਾ ਨੂੰ ਪੁੱਛਣਾ ਚਾਹੁੰਦਾ ਸੀ ਕਿ ਮੈਂ ਤੇਰੀ ਤਨੋਂ ਮਨੋਂ ਭਗਤੀ ਕੀਤੀ, ਫਿਰ ਮੇਰੇ ਨਾਲ ਇੰਨਾ ਬੁਰਾ ਕਿਉਂ ਹੋਇਆ? ਇਸ ਦੇ ਨਾਲ ਨਾਲ ਉਹ ਪਰਮਾਤਮਾ ਨੂੰ ਯਾਦ ਕਰਦਾ ਰਿਹਾ। ਉਸ ਦੇ ਦਿਨ ਰਾਤ ਯਾਦ ਕਰਨ ਤੇ ਆਖਰ ਪਰਮਾਤਮਾ ਨੂੰ ਉਸ ਕੋਲ ਆਉਣਾ ਹੀ ਪਿਆ। ਪਰਮਾਤਮਾ ਨੇ ਹਰੀ ਨੂੰ ਕਿਹਾ, ਪੁੱਛ ਭਗਤਾ, ਜੋ ਤੂੰ ਪੁੱਛਣਾ ਚਾਹੁੰਦਾ ਹੈ। ਉਸਨੇ ਹੱਥ ਜੋੜ ਕੇ ਮੱਥਾ ਟੇਕਿਆ, ਹੇ ਪ੍ਰਭੂ, ਮੈਂ ਕੀ ਮਾੜਾ ਕਰਮ ਕੀਤਾ ਕਿ ਮੇਰੇ ਦੋਵੇਂ ਪੁੱਤਰ ਮਾੜੇ ਨਿਕਲੇ? ਮੈਂ ਉਹਨਾਂ ਦੀ ਹਰ ਮੰਗ ਪੂਰੀ ਕੀਤੀ, ਉਹ ਨਸ਼ੇੜੀ ਹੋ ਗਏ। ਮੈਨੂੰ ਤੇ ਮੇਰੇ ਘਰ ਵਾਲੀ ਨੂੰ ਕੁੱਟਦੇ ਮਾਰਦੇ ਰਹਿੰਦੇ ਨੇ। ਪ੍ਰਭੂ ਨੇ ਹਰੀ ਨੂੰ ਇੱਕ ਮੁੱਠੀ ਕਣਕ ਦੇ ਦਾਣਿਆਂ ਦੀ ਦਿੱਤੀ ਤੇ ਕਿਹਾ, ਤੂੰ ਇਸ ਤੋਂ ਕੀ ਕਰ ਸਕਦਾ ਹੈ? ਅੱਗੋਂ ਹਰੀ ਨੇ ਜਵਾਬ ਦਿੱਤਾ, ਮੈਂ ਇਸ ਕਣਕ ਦੀ ਇੱਕ ਮੁੱਠੀ ਤੋਂ ਬਹੁਤ ਸਾਰੀ ਫਸਲ ਕਰ ਸਕਦਾ ਹਾਂ। ਪ੍ਰਭੂ ਨੇ ਕਿਹਾ, ਕਿਸ ਤਰ੍ਹਾਂ ਕਰ ਸਕਦਾ? ਹਰੀ ਨੇ ਕਿਹਾ, ਪ੍ਰਭੂ, ਮੈਂ ਇਸ ਨੂੰ ਪਹਿਲਾਂ ਬੀਜਣ ਲਈ ਜ਼ਮੀਨ ਤਿਆਰ ਕਰਾਂਗਾ, ਫਿਰ ਕਣਕ ਬੀਜ ਕੇ ਉਸ ਨੂੰ ਲੋੜ ਅਨੁਸਾਰ ਪਾਣੀ ਤੇ ਖਾਦ ਦੇਵਾਂਗਾ, ਫਿਰ ਫਸਲ ਪੱਕ ਕੇ ਤਿਆਰ ਹੋ ਜਾਵੇਗੀ। ਫਿਰ ਪ੍ਰਭੂ ਕਹਿੰਦਾ, ਦੇਖ ਭਗਤਾ, ਤੇ ਆਪਣੇ ਖੇਤਾਂ ਵਿੱਚ ਫਸਲਾਂ ਨੂੰ ਤੂੰ ਲੋੜ ਅਨੁਸਾਰ ਵਸਤੂਆਂ ਮੁਹੱਈਆ ਕਰਵਾਈਆਂ, ਤਾਂ ਜਾ ਕੇ ਇਹ ਫਸਲਾਂ ਤੇਰੇ ਖਾਣ ਲਈ ਤੇ ਵੇਚਣ ਜੋਗੀ ਹੋਈ। ਭਗਤਾ, ਤੈਨੂੰ ਪੁੱਤਰ ਵੀ ਮੈਂ ਇਸ ਕਣਕ ਦੇ ਦਾਣਿਆਂ ਵਰਗੇ ਹੀ ਦਿੱਤੇ ਸੀ। ਲੋੜ ਤੋਂ ਵੱਧ ਤੂੰ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਖੁੱਲ੍ਹੇ ਖਰਚੇ ਕਰਨ ਨੂੰ ਰੁਪਏ ਦਿੱਤੇ। ਜੇ ਫਸਲ ਨੂੰ ਲੋੜ ਤੋਂ ਵੱਧ ਪਾਣੀ ਤੇ ਖਾਦ ਦਿੱਤੀ ਜਾਵੇ ਤਾਂ ਫਸਲ ਨੇ ਖਰਾਬ ਹੀ ਹੋਣਾ ਹੈ। ਹਰੀ ਸਾਰੀ ਗੱਲ ਸਮਝ ਚੁੱਕਾ ਸੀ। ਉਸ ਨੂੰ ਹੁਣ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਸੀ। ਉਸਨੇ ਆਪਣੀ ਗਲਤੀ ਮੰਨ ਲਈ ਤੇ ਆਪਣੇ ਪਰਿਵਾਰ ਦੀ ਬਰਬਾਦੀ ਦਾ ਕਾਰਨ ਉਹ ਖੁਦ ਹੀ ਹੈ। ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਇਆ।
ਗਾਇਸ, ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ। ਸਾਡੀਆਂ ਨਵੀਆਂ-ਨਵੀਆਂ kahaniyan ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। Bye bye.